ਇਹਨੂੰ ਇਦਾਂ।
ਅਭੀ ਉਹ ਕਿਤੇ ਵੀ ਮਾਰਦਾ, ਇੱਥੇ ਇੱਥੇ ਕਿਤੇ ਵੀ। ਜੋਤ, ਜਲਦੀ ਕਰੋ।
ਤੇ ਇਹਨੂੰ ਇਦਾਂ।
ਨਾ ਨਾ, ਇਹ ਇਦਾਂ ਵਾ, ਆ ਇਦਾਂ ਵਾ। ਇਦਾਂ ਉਂਗਲ ਮਾਰਨਾ, ਇਦਾਂ ਨਹੀਂ ਨਾ ਮਾਰਨੀ।
ਮਾਰ ਤੇ।
ਮਾਰਨੀ।
ਹੋਇਆ।
ਮੈਨੂੰ ਵੀ ਦੱਸੋ, ਮੈਨੂੰ ਵੀ ਨਹੀਂ ਦੱਸੋ।
ਚੱਲ ਰੁਕ ਜਾ ਯਾਰ, ਖੁੱਲੇ ਦੇ ਯਾਰ।
ਆ ਵੇਖ, ਇੱਧਰ ਵੇਖ, ਇੱਧਰ ਵੇਖ।
ਆ ਵਾਲਾ ਮਾਰ। ਇਧਰ ਹੋ।
ਲੱਗੀ ਨਾ।
ਆ ਇਦਾਂ, ਇਹ ਕਿਉਂ? ਇਹ ਆ ਇਦਾਂ ਇਦਾਂ ਮਾਰਨੀ ਹੈ ਨਾ? ਤੇ ਆ ਵਾਲਾ?
ਆਹ ਇਦਾਂ ਹੀ ਮਾਰਨੀ ਠਾਹ ਨੂੰ।
ਇਹ ਇਦਾਂ?
ਆਹੋ, ਇੱਕ ਉਂਗਲ ਸਿਰਫ ਇਦਾਂ।
ਜਿਹੜਾ ਬੰਦੇ ਦੇ ਅੱਖਾਂ 'ਚ ਮਾਰਦੀਆਂ ਜੇ।
ਬਿਲਕੁਲ ਸਹੀ ਉਦਾਹਰਨ ਦਿੱਤੀ ਗਈ ਹੈ।
ਆ ਮੇਰਾ ਚੂੜਾ ਵੱਜਦਾ ਨਾ।
ਤੇ ਆਟਾ ਗੁੰਨਣ ਵਾਲਾ ਹਿਸਾਬ ਹੋ ਗਿਆ ਉਹਦੇ।
ਹਾਂਜੀ ਹਾਂਜੀ ਮੰਮੀ, ਕੁਛ ਨਹੀਂ, ਉਹ ਕਰ ਤੇ ਲੈਂਦੇ ਆ ਮੰਮੀ, ਉਹਨਾਂ ਦਾ ਕੰਮ ਤਾਂ ਸਾਰਾ ਮੰਮੀ ਕਰ ਲੈਂਦੇ ਆ।
ਮੰਮੀ ਨੂੰ ਵਾਹੀ ਜਾਓ ਹਾਂ ਜਿੰਨਾ ਚਿਰ ਵਗਦੀ ਆ, ਤੇ ਆਪ ਨਾ ਕੁਛ ਵੀ ਕਰਿਓ। ਜੇ ਉਹਨਾਂ ਵਿਆਹ ਚਲਾ ਕਰ ਹੀ ਦਿੱਤਾ, ਕੰਮ ਧੰਦਾ ਕਰਕੇ ਭਾਵੇਂ ਸਾਰੀ ਦਿਹਾੜੀ ਵਿਹਲੇ ਹੁੰਦੇ ਹੋ, ਬੈਠਾ ਰਿਹਾ ਕਰ ਭਾਵੇਂ।
ਚਲੋ ਠੀਕ ਆ ਬਾਬਾ।
ਬੈਠਾ ਰਿਹਾ ਕਰ।
ਬੈਠੀ ਰਿਹਾ ਕਰ ਕਹਿਣਾ।
ਇੱਥੇ ਬੈਠੀ ਰਿਹਾ ਕਰ ਚੰਗਾ। ਮੇਰੀ ਗੱਲ ਸੁਣ, ਕਦੀ ਉਹਨਾਂ ਤੰਗੀ ਆਉਣ ਦਿੱਤੀ ਹੈਂ?
ਤੇ ਹਾਲੇ ਨਵੀਂ ਨਵੀਂ ਆ, ਕਾਹਦੀ ਤੰਗੀ ਦੇਣ ਮੈਨੂੰ?
ਯਾਰ ਤੂੰ ਨਵੀਂ ਰਹਿਣਾ ਵਾ, 2-3 ਮਹੀਨੇ ਤੇ ਹੋ ਗਏ ਵਿਆਹ ਨੂੰ।
ਕੁਛ ਨਹੀਂ ਹਾਲ ਤੁਹਾਡਾ।
ਐਵੇਂ ਉਹ ਗੱਲ।
ਆ ਕੇ ਤੇ ਮੇਰੇ ਦੁਆਲੇ ਹੋ ਜਾਇਆ ਕਰੋ, ਠੀਕ ਵਾ ਨਾ?
ਮੇਰੀ ਗੱਲ ਸੁਣ, ਅਜੇ ਤੇ ਚਾਹ ਪਾਣੀ ਮਿਲਦਾ ਵਾ ਨਾ ਮੰਜੇ ਤੇ, ਮੁੜ ਕੇ ਉਹ ਵੀ ਪੁੱਛਣਾ ਉਹਨਾਂ ਹਟ ਜਾਣਾ ਵਾ, ਤੇ ਮੁੜ ਕੇ ਤੂੰ ਡਿੰਗਿਆ ਕਰਨਾ ਮੇਰੇ ਆਲੇ ਦੁਆਲੇ ਹੋ ਕੇ ਵੀ ਮੈਨੂੰ ਆਹ ਨਹੀਂ ਉਹ ਕਰਦੇ ਤੇ ਉਹ ਨਹੀਂ ਉਹ ਕਰਦੇ। ਉਹਨਾਂ ਦੋਵਾਂ ਜਾਣੀਆਂ ਨੇ ਫਿਰ ਸਲਾਹ ਕਰਕੇ ਤੇ ਚੱਲ ਜਿਆ ਕਰਨਾ ਹੀ ਆ।
ਕੋਈ ਨਹੀਂ, ਕਰ ਲਿਆ ਕਰਨ ਜਿੱਦਾਂ ਕਰਨੀ, ਕੋਈ ਨਹੀਂ, ਮੈਂ ਕਰ ਲੂੰਗੀ ਇਕੱਲੀ।
ਹੱਦ ਹੋ ਗਈ ਆ ਮੈਂ ਨਾ ਤੇਰੇ ਵਾਲੀ। ਜਦੋਂ ਮੈਂ ਪਹਿਲਾਂ ਤੈਨੂੰ ਵਿਆਹ ਤੋਂ ਕਿਹਾ ਸੀ ਵੀ ਇੱਥੇ ਕੰਮ ਧੰਦਾ ਕਰਨਾ ਪੈਣਾ।
ਮੇਰੀ ਸੁਣੋ ਗੱਲ, ਧਿਆਨ ਦੇ ਨਾਲ ਗੱਲ ਸੁਣੋ। ਤੁਹਾਨੂੰ ਰੋਟੀ ਪਾਣੀ ਮਿਲਦੇ ਆ, ਚਾਹ ਪਾਣੀ ਮਿਲਦੇ ਆ ਨਾ?
ਉਹ ਰੋਟੀ ਪਾਣੀ ਤੇ ਮਿਲਣ ਡਿਆ ਵਾ ਉਹਨਾਂ ਦਾ ਪੱਕਾ, ਜਾਂ ਤਾਂ ਹੋਏ ਤੂੰ ਪਕਾ ਕੇ ਦੇਈਂ ਮੈਨੂੰ ਤੇ ਫੇਰ ਵਾ।
ਤੇ ਚੱਲ ਜਾਂ ਫਿਰ ਮੈਂ?
ਚੱਲ ਜਾ, ਤੁਹਾਡੇ ਮੂੰਹ ਤੇ ਇਹੋ ਗੱਲ ਰਹਿੰਦੀ ਆ ਕਿ ਚੱਲ ਜਾ।
ਹੋਰ ਮੈਂ ਕੀ ਕਰਾਂ?
ਉਹਦੇ ਨਾਲ ਰਸੋਈ ਚ ਕਿਉਂ ਨਹੀਂ ਬੋਲਣ ਨਹੀਂ ਦੇਂਦੇ ਦੀਦੀ ਭਾਈ ਨੂੰ?
ਆਹੋ।
ਕਦੋਂ?
ਇਹ ਤਾਂ ਸਾਰੇ
ਦੋ ਤਿੰਨ ਹਲੇ ਮਾਰੇ ਲਾਉਣੀ ਨੇ, ਪਰ ਬੋਲਣ ਨਾ ਦਵੇ ਅੱਗੋਂ।
ਕਿੱਥੇ?
ਜਿੱਦਣ ਬਾਹਰ ਵਾਲਾ ਸੀਨ ਮਾਸੀ ਕੇ।
ਮੈਂ ਵੀ ਇਹ ਕੀ ਹੋ ਗਿਆ ਵਾ?
ਕਿਹੜਾ ਬਾਹਰ ਵਾਲਾ?
ਉਹ ਆ ਜਾ ਕੇ ਫਿਰ ਇਹੋ ਗੱਲ ਵਾ ਤੁਹਾਡੇ ਕੋਲ, ਹੋਰ ਤੇ ਕੋਈ ਕੰਮ ਹੈ ਨਹੀਂ ਆ। ਬੈਠੀ ਰਹਿ ਇੱਥੇ ਹੁਣ।
ਸੁੱਟੀਆਂ ਵੇਖ ਲਓ।
ਆ ਚਾਲੂ ਕਰਤਾ ਮੈਂ ਕਲਿੱਪ, ਚਲੋ।
ਕਹਿੰਦਾ ਆਵੇ ਚੱਲ, ਰੋਟੀ ਇੱਥੇ ਰੱਖੋ ਆਣ ਕੇ ਤੇ ਉੱਥੇ ਬੈਕ ਸੀਨ।
ਆ ਲਓ।
ਬੜਾ ਟਾਈਮ ਲਾਤਾ, ਕੀ ਕਹਿੰਦੇ ਸੀ?
ਉਹ ਕੁਛ ਨਹੀਂ, ਮੰਮੀ ਡੈ ਪਏ ਸੀ ਨਿੱਕੇ ਨਿੱਕੇ।
ਸਕੂਲੇ ਪਾਉਣਾ ਪੈਣਾ ਵਾ ਤੇ ਕੁੜੀਆਂ ਕੱਟ ਲਾਈ ਇੱਥੇ ਜਦੋਂ ਨਿਆਣਿਆਂ ਦੇ ਪੈਸੇ ਲੱਗ।
2 1।
ਤੇ ਤੈਨੂੰ ਪਤਾ ਵਾ ਵੀ ਨਿਆਣਿਆਂ ਦੇ ਖਰਚੇ ਕਿੰਨੇ ਹੁੰਦੇ ਆ, ਹੋਣਾ ਵਾ ਵੀ ਖਰੇ ਸਭ ਕੋ ਨਿਆਣਿਆਂ ਤੇ ਲਾਈ ਜਾਣ ਡੇ ਆ, ਹਨਾ? ਤੇ ਤਾਂ ਕਰਕੇ ਮੈਂ ਸੋਚਣ ਡਿਆ ਸੀ ਕਿ ਵੀ
ਯਾਰ, ਦੋ ਪਾ ਦਿੰਦੇ।
ਹੁਣ ਤੁਹਾਨੂੰ ਪਤਾ ਉਹ ਯਾਰ ਮੈਂ ਬੋਲਣਾ ਵਾ।
ਤੁਸੀਂ ਮੈਨੂੰ ਕਿਹਾ ਵੀ ਤੁਸੀਂ ਕਹਿ ਦੀ ਚਲੋ ਠੀਕ, ਮੈਂ ਤਾਂ ਸ਼ੁਰੂ। ਚਲੋ ਅੱਗੇ।
ਲਵਲੀ, ਕਿੱਥੋਂ ਸ਼ੁਰੂ ਹੋਣਾ ਸੀ ਭਲਾ?
ਜਰਾਬਾਂ ਤੋਂ ਚੁੱਕਣੀਆਂ ਵਾ ਬਾਅਦ 'ਚ।
ਉਹ ਚੁੱਕਣਾ ਗਈ ਆ।
2 1।
ਹੁਣ ਤੁਹਾਨੂੰ ਪਤਾ ਪਤਾ ਕੱਟ ਲਾ।
ਤੁਹਾਨੂੰ ਪਤਾ ਮੈਂ ਆਪਣੇ ਸੀਨ 'ਚ ਨਹੀਂ ਖਰਾਬ ਕਰਦਾ।
2 1।
ਮੇਰਾ ਪਤਾ ਕੀ ਯਾਰ, ਇੰਨੇ ਸੀਨ ਨਹੀਂ ਕਰਨਾ ਖਰੇ। ਚਲੋ ਕਰਾਓ, ਜਦੋਂ ਕਰਾਓ ਪਤਾ ਸੀਨ ਲੇਟ ਹੋਣ ਡਿਆ ਥੋੜੇ।
ਚਲੋ।
2 1।
ਹੁਣ ਤੁਹਾਨੂੰ ਪਤਾ ਨਿਆਣੇ ਦੇ ਗਾਂਹ ਕਿੰਨੇ ਖਰਚੇ ਆ, ਹਨਾ? ਤੇ ਹੁਣ ਮੰਨ ਲਾ 1000।
ਇਹ ਤਾਂ ਗੱਲ ਸਹੀ ਆ ਵੀ ਇਹ ਮੇਰੇ ਨਾਲ ਜ਼ਿਆਦਾ ਹੈਗੀ ਆ, ਗਲਤ ਹੋ ਗਿਆ।
ਆ ਵੀ ਹੁਣ ਸੰਗ ਸ਼ਰਮ ਚਾਹੀਦੀ ਆ। 2.5-3 ਮਹੀਨੇ ਵਿਆਹ ਨੂੰ ਹੋ ਗਏ ਆ ਤੇ ਉੱਠ ਕੇ ਤੇ ਮੈਂ ਕੋਈ ਕੰਮ ਧੰਦਾ ਕਰਾਂ। ਹੱਸਣ ਕਿਹੜੀ ਗੱਲ ਤੋਂ ਹੱਸ? ਉਹਨੂੰ ਆਪ ਹੀ ਸੰਗ ਸ਼ਰਮ ਚਾਹੀਦੀ ਆ ਵੀ ਮੇਰਾ ਹੁਣ ਘਰ ਵਾ, ਮੈਂ ਉੱਠਾਂ, ਕੋਈ ਕੰਮ ਧੰਦਾ ਵੇਖਾਂ।
2 3। 2 3।
ਮੰਮੀ ਜੀ, ਕੀ ਡੇ ਕਰਨ?
ਕੁਛ ਨਹੀਂ, ਸਬਜ਼ੀ ਬਣਾ ਕੇ ਹਟੀ ਸੀ।
ਤੇ ਉਹ ਮੈਨੂੰ ਭੁੱਖ ਲੱਗੀ ਸੀ ਤੇ ਰੋਟੀ ਪਾ ਦਿੰਦੇ ਹਾਂ। ਮੰਮੀ ਜੀ, ਕਰ ਲਿਆ ਇਹ ਕੰਮ ਧੰਦਾ?
ਆਹੋ, ਕੰਮ ਧੰਦਾ ਡਏ ਆ ਕਰਨ।
ਤੇ ਭਾਬੀ?
ਭਾਬੀ ਵੀ ਹਵੇ ਝਾੜੂ ਲਾਉਣ ਡਈ ਆ ਬਾਹਰ।
ਰਸੋਈ ਦੀ ਤੇ ਲੱਗਦਾ ਕਰ ਲਈ ਆ ਸਫਾਈ।
ਅਸੀਂ ਤਾਂ ਕਰਨੀ ਆ, ਉਹ ਜਿਹੜੀ ਮਹਾਰਾਣੀ ਲਿਆਂਦੀ ਉਹਨੂੰ ਨਾ ਠਾਲੀ ਅੰਦਰੋਂ ਵੀ ਤੂੰ ਵੀ ਕੁਛ ਕਰ ਲਾ।
ਉਹ ਮੰਮੀ, ਉਹਦੀ ਗੱਲ ਤੂੰ ਜਾਣਦੇ, ਮੈਨੂੰ ਰੋਟੀ ਦੇ ਪਾ ਕੇ ਤੂੰ, ਮੈਨੂੰ ਭੁੱਖ ਲੱਗੀ ਏ।
ਵੇ ਹੁਣ ਤੇ ਤੇਰਾ ਵਿਆਹ ਹੋ ਗਿਆ, ਅਜੇ ਵੀ ਰੋਟੀਆਂ ਤੈਨੂੰ ਮੈਂ ਹੀ ਪਾ ਪਾ ਕੇ ਦੇਵਾਂ? ਉਹ ਜਿਹੜੀ ਰਜਾਈ 'ਚ ਵੜੀ ਉਹਨੂੰ ਆਵਾਜ਼ ਮਾਰ ਕੇ ਲਿਆ।
ਓਏ ਉਹਦੇ ਲਾਗੋਂ ਹੀ ਆਇਆ ਵਾਂ, ਮੱਥਾ ਮਾਰ ਕੇ, ਹੈਨੀ ਉੱਠਦੀ।
ਤੇ ਨਹੀਂ ਉੱਠਦੀ ਤੇ ਫਿਰ ਅਸੀਂ ਹੁਣ ਕੀ ਕਰੀਏ?
ਉਹ ਮੈਂ ਤੇ ਉਹਨੂੰ ਆਖਿਆ ਵੀ ਉਹ ਦੋਵੇਂ ਜਣੀਆਂ ਲੱਗੀਆਂ ਵਾ ਕੰਮ ਧੰਦੇ।
ਆਹੋ।
ਤੇ ਤੂੰ ਵੀ ਜਾ ਕੇ ਕੋਈ ਨਾ ਕੋਈ ਕਰਦੇ ਜਾਂ ਸਬਜ਼ੀ ਕੱਟ ਦੇ ਜਾਂ ਬਣਾ ਦੇ।
ਤੂੰ ਆਪ ਸਿਆਣਾ ਵਾ, ਏਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ? ਉਹ ਹੁਣ ਲੋਹੇ ਦੀ ਤੇ ਨਹੀਂ ਬਣੀ, ਉਹਨੇ ਨਿਆਣਾ ਵੀ ਸਾਂਭਣਾ ਹੁੰਦਾ ਵਾ।
ਉਹ ਮੈਂ ਤੇ ਉਹਨਾਂ ਨੂੰ ਆਖਿਆ ਵਾ ਵੀ ਲਵਲੀਨ ਉੱਠਣ ਵਾਲੀ ਆ ਤੇ ਹੁਣ ਉਹਨੂੰ ਵੀ ਸਾਂਭਣਾ ਵਾ ਉਹਨੇ। ਉਹ ਨਹੀਂ।
ਮੇਰੀ ਸੁਣ ਲੈ ਗੱਲ, ਤੈਨੂੰ ਤੇ ਰੋਟੀ ਮੈਂ ਪਾ ਦਿੰਨੀ ਆ ਤੇ ਤੂੰ ਰੋਟੀ ਖਾ ਲਾ, ਤੇ ਜੇ ਤੂੰ ਕਵੇਂ ਨਾ ਵੀ ਉਹਦੇ ਵਾਸਤੇ ਅਸੀਂ ਦੋਵੇਂ ਜਾਣੀਆਂ ਪਕਾ ਕੇ ਰੋਟੀ ਰੱਖੀਏ, ਉਹ ਗੱਲ ਝੂਠੀ ਓ। ਉੱਠੇ ਤੇ ਪਕਾ ਲੇ ਤੇ ਖਾ ਲੇ।
ਓਏ ਅਸਲ 'ਚ ਪਤਾ ਮੰਮੀ ਗੱਲ ਕੀ ਆ, ਉੱਥੇ ਹੀ ਕੰਮ ਵਾਲੀਆਂ ਰੱਖੀਆਂ ਉਹਨਾਂ ਨੇ ਤੇ ਹੁਣ ਇੱਥੇ ਲੱਭਦੀ ਉਹ ਕੰਮ ਤੇ ਇੱਥੇ ਥੋੜੇ ਲੱਭਣੇ ਆ।
ਮੇਰੀ ਗੱਲ ਸੁਣ, ਪੇਕੇ ਦੇ ਸੌਰੀ, ਇੱਥੇ
ਕਰ ਲਈ।
ਜਦੋਂ ਵਿਆਹ ਹੋ ਜੇ ਨਾ, ਫਿਰ ਪੇਕਿਆਂ ਦੇ ਕੰਮ ਜਿਹੜੇ ਪੇਕੇ ਛੱਡ ਆਈਦੇ ਆ, ਤੇ ਗਾੜੀ ਜਿੱਦਾਂ ਦਾ ਪਰਿਵਾਰ ਹੋ ਜੇ ਨਾ, ਹਾਏ ਰੱਬਾ।
2 1।
ਭਾਜੀ।
2 1।
ਮੰਮੀ।
ਰੋਟੀ ਪਾ ਦੋ। ਤੇ ਮੈਂ ਕਿਹਾ ਵੀ ਗਾੜੀ ਕਿਹੜੀਆਂ ਕੰਮ ਵਾਲੀਆਂ ਰੱਖੀਆਂ ਵਾ, ਉਹ ਬਾਹਰ ਸਫਾਈ ਕਰਨ ਡਈ ਆ, ਮੈਂ ਰਸੋਈ ਦਾ ਕੰਮ ਕਰਨ ਡਈ, ਤੂੰ ਰੋਟੀ ਪੱਕੀ ਵੀ ਨਹੀਂ ਪਾ ਕੇ ਦੇ ਸਕਦੀ ਤੈਨੂੰ?
ਆਹੋ, ਨਹੀਂ ਤੇ ਰੁਪਿੰਦਰ ਨੂੰ ਕਹਿ ਲੈਂਦਾ, ਮੇਰਾ ਚੂੜਾ ਆ ਗਿਆ ਹੁਣ ਯਾਰ।
ਚਲੋ ਜੀ। 2 1।
ਚਲੋ ਕੋਈ ਨਹੀਂ ਮੰਮੀ, ਜਿਹੜੀ ਵੀ ਗੱਲ
ਸੀਨ ਤਾਂ ਗੱਲ ਪੂਰੀ ਕਰ ਲਈ ਮੈਂ।
ਗੱਲ ਕੋਈ ਗੱਲ ਨਹੀਂ ਮੰਮੀ ਜੀ, ਜਿਹੜੀ ਵੀ ਗੱਲ ਹੋਊਗੀ ਨਾ, ਇਹਨੂੰ ਇਦਾਂ।
ਅਭੀ ਉਹ ਕਿਤੇ ਵੀ ਮਾਰਦਾ ਇੱਥੇ ਇੱਥੇ ਕਿਤੇ ਵੀ। ਜੋਤ, ਜਲਦੀ ਕਰੋ।
ਤੇ ਇਹਨੂੰ ਇਦਾਂ।
ਨਾ ਨਾ, ਇਹ ਇਦਾਂ ਵਾ, ਆ ਇਦਾਂ ਵਾ, ਇਦਾਂ ਉਂਗਲ ਮਾਰਨਾ, ਇਦਾਂ ਨਹੀਂ ਨਾ ਮਾਰਨੀ।
ਮਾਰ ਤੇ।
ਮਾਰਨੀ।
ਮੈਨੂੰ ਵੀ ਦੱਸੋ, ਮੈਨੂੰ ਵੀ ਦੱਸੋ।
ਚਲੋ ਰੁਕ ਜਾ ਯਾਰ, ਕੱਲੇ ਦੇ
ਆ ਵੇਖ, ਇਧਰ ਵੇਖ, ਇਧਰ ਵੇਖ।
ਆ ਆ ਵਾਲਾ ਮਾਰੇ ਇਧਰ। ਆ ਇਦਾਂ, ਇਹ ਕਿਉਂ ਇਹ ਆ ਇਦਾਂ ਇਦਾਂ ਮਾਰਨੀ ਹੈ ਨਾ, ਤੇ ਆ ਵਾਲਾ।
ਆਹ ਇਦਾਂ ਹੀ ਮਾਰਨੀ ਥਾਂ ਨੂੰ।
ਇਹ ਇਦਾਂ।
ਆਹੋ, ਇੱਕ ਉਂਗਲ ਸਿਰਫ ਇਦਾਂ।
ਜਿਹੜਾ ਬੰਦੇ ਦੇ ਅੱਖਾਂ 'ਚ ਮਾਰਦੀਆਂ ਜੇ।
ਬਿਲਕੁਲ ਸਹੀ ਉਦਾਹਰਨ ਦਿੱਤੀ ਗਈ ਹੈ।
ਆ ਮੇਰਾ ਚੂੜਾ ਵੱਜਦਾ ਨਾ।
ਤੇ ਆਟਾ ਗੁੰਨਣ ਵਾਲਾ ਹਿਸਾਬ ਹੋ ਗਿਆ ਉਹਦੇ।
ਹਾਂਜੀ ਹਾਂਜੀ ਮੰਮੀ, ਕੁਛ ਨਹੀਂ, ਉਹ ਕਰ ਤੇ ਲੈਂਦੇ ਆ ਮੰਮੀ, ਉਹਨਾਂ ਦਾ ਕੰਮ ਤਾਂ ਸਾਰਾ ਮੰਮੀ ਕਰ ਲੈਂਦੇ ਆ।
ਮੰਮੀ ਨੂੰ ਵਾਹੀ ਜਾਓ ਹਾਂ ਜਿੰਨਾ ਚਿਰ ਵਗਦੀ ਆ, ਤੇ ਆਪ ਨਾ ਕੁਛ ਵੀ ਕਰਿਓ। ਜੇ ਉਹਨਾਂ ਵਾਹ ਚ ਵਿਆਹ ਚਲਾ ਕਰ ਹੀ ਦਿੱਤਾ, ਕੰਮ ਧੰਦਾ ਕਰਕੇ ਭਾਵੇਂ ਸਾਰੀ ਦਿਹਾੜੀ ਵਿਹਲੇ ਹੁੰਦੇ ਹੋ, ਬੈਠਾ ਰਿਹਾ ਕਰ ਭਾਵੇਂ।
ਚਲੋ ਠੀਕ ਆ ਬਾਬਾ।
ਬੈਠਾ ਰਿਹਾ ਕਰ।
ਬੈਠੀ ਰਿਹਾ ਕਰ ਕਹਿਣਾ।
ਇੱਥੇ ਬੈਠੀ ਰਿਹਾ ਕਰ ਚੰਗਾ। ਮੇਰੀ ਗੱਲ ਸੁਣ, ਕਦੀ ਉਹਨਾਂ ਤੰਗੀ ਆਉਣ ਦਿੱਤੀ ਹੈਂ?
ਤੇ ਹਾਲੇ ਨਵੀਂ ਨਵੀਂ ਆ, ਕਾਹਦੀ ਤੰਗੀ ਦੇਣ ਮੈਨੂੰ?
ਯਾਰ ਤੂੰ ਨਵੀਂ ਰਹਿਣਾ ਵਾ, 2-3 ਮਹੀਨੇ ਤੇ ਹੋ ਗਏ ਵਿਆਹ ਨੂੰ।
ਕੁਛ ਨਹੀਂ ਹਾਲ ਤੁਹਾਡਾ।
ਐਵੇਂ ਉਹ ਗੱਲ
ਆ ਕੇ ਤੇ ਮੇਰੇ ਦੁਆਲੇ ਹੋ ਜਾ ਕਰੋ, ਠੀਕ ਵਾ ਨਾ?
ਮੇਰੀ ਗੱਲ ਸੁਣ, ਅਜੇ ਤੇ ਚਾਹ ਪਾਣੀ ਮਿਲਦਾ ਵਾ ਨਾ ਮੰਜੇ ਤੇ, ਮੁੜ ਕੇ ਉਹ ਵੀ ਪੁੱਛਣਾ ਉਹਨਾਂ ਹਟ ਜਾਣਾ ਵਾ, ਤੇ ਮੁੜ ਕੇ ਤੂੰ ਡਿੰਗਿਆ ਕਰਨਾ ਮੇਰੇ ਆਲੇ ਦੁਆਲੇ ਹੋ ਕੇ ਵੀ ਮੈਨੂੰ ਆਹ ਨਹੀਂ ਉਹ ਕਰਦੇ ਤੇ ਉਹ ਨਹੀਂ ਉਹ ਕਰਦੇ। ਉਹਨਾਂ ਦੋਵਾਂ ਜਾਣੀਆਂ ਨੇ ਫਿਰ ਸਲਾਹ ਕਰਕੇ ਤੇ ਚੱਲ ਜਿਆ ਕਰਨਾ ਹੀ ਆ।
ਕੋਈ ਨਹੀਂ, ਕਰ ਲਿਆ ਕਰਨ ਜਿੱਦਾਂ ਕਰਨੀ, ਕੋਈ ਨਹੀਂ ਮੈਂ ਕਰ ਲੂੰਗੀ ਇਕੱਲੀ।
ਹੱਦ ਹੋ ਗਈ ਆ ਮੈਂ ਨਾ ਤੇਰੇ ਵਾਲੀ। ਜਦੋਂ ਮੈਂ ਪਹਿਲਾਂ ਤੈਨੂੰ ਵਿਆਹ ਤੋਂ ਕਿਹਾ ਸੀ ਵੀ ਇੱਥੇ ਕੰਮ ਧੰਦਾ ਕਰਨਾ ਪੈਣਾ ਹੀ
ਮੇਰੀ ਸੁਣੋ ਗੱਲ, ਧਿਆਨ ਦੇ ਨਾਲ ਗੱਲ ਸੁਣੋ। ਤੁਹਾਨੂੰ ਰੋਟੀ ਪਾਣੀ ਮਿਲਦੇ ਆ, ਚਾਹ ਪਾਣੀ ਮਿਲਦੇ ਆ ਨਾ? ਲੀੜਾ ਕੱਪੜਾ ਧੋਤਾ ਮਿਲਦਿਆ ਵਾ।
ਉਹ ਰੋਟੀ ਪਾਣੀ ਤੇ ਮਿਲਣ ਡਿਆ ਵਾ ਉਹਨਾਂ ਦਾ ਪੱਕਾ, ਜਾਂ ਤਾਂ ਹੋਏ ਤੂੰ ਪਕਾ ਕੇ ਦੇ ਮੈਨੂੰ ਤੇ ਫੇਰ ਵਾ।
ਤੇ ਚੱਲ ਜਾ ਫਿਰ ਮੈਂ।
ਚੱਲ ਜਾ, ਤੁਹਾਡੇ ਮੂੰਹ ਤੇ ਇਹੋ ਗੱਲ ਰਹਿੰਦੀ ਆ ਕਿ ਚੱਲ ਜਾ।
ਹੋਰ ਮੈਂ ਕੀ ਕਰਾਂ?
ਉਹਦੇ ਨਾਲ ਰਸੋਈ ਚ ਕਿਉਂ ਨਹੀਂ ਬੋਲਣ ਨਹੀਂ ਦੇਂਦੇ ਦੀਦੀ ਭਾਈ ਨੂੰ?
ਆਹੋ।
ਕਦਨ
ਇਹ ਤਾਂ ਸਾਰੇ
ਦੋ ਤਿੰਨ ਹਲੇ ਮਾਰੇ ਲਾਉਣੀ ਨੇ, ਪਰ ਬੋਲਣ ਨਾ ਦਵੇ ਅੱਗੋਂ।
ਕਿੱਥੇ?
ਜਿੱਦਣ ਬਾਹਰ ਆਵਾ ਸੀ ਮਾਸੀ ਕੇ।
ਮੈਂ ਵੀ ਇਹ ਕੀ ਹੋ ਗਿਆ ਵਾ?
ਕਿਹੜਾ ਬਾਹਰ ਵਾਲਾ?
ਉਹ ਆ ਜਾ ਕੇ ਫਿਰ ਇਹੋ ਗੱਲ ਵਾ ਤੁਹਾਡੇ ਕੋਲ, ਹੋਰ ਤੇ ਕੋਈ ਕੰਮ ਹੈ ਨਹੀਂ ਆ। ਬੈਠੀ ਰਹਿ ਇੱਥੇ ਹੁਣ।
ਸੁੱਟੀਆਂ ਵੇਲੋ।
ਆ ਚਾਲੂ ਕਰਤਾ ਮੈਂ ਕਲਿੱਪ, ਚਲੋ।
ਕਹਿੰਦਾ ਆਵੇ ਚੱਲ ਰੋਟੀ ਇੱਥੇ ਰੱਖੋ ਆਣ ਕੇ ਤੇ ਉੱਥੇ ਬੈਕ ਸੀਨ।
ਆ ਲੋ।
ਬੜਾ ਟਾਈਮ ਲਾਤਾ, ਕੀ ਕਹਿੰਦੇ ਸੀ?
ਉਹ ਕੁਛ ਨਹੀਂ, ਮੰਮੀ ਡੈ ਪਏ ਸੀ ਨਿੱਕੇ ਨਿੱਕੇ।
ਖੁੱਲੇ ਪਾਉਣਾ ਪੈਣਾ ਵਾ ਤੇ ਕੁੜੀਆਂ ਕੱਟ ਲਾਈ ਇੱਥੇ ਜਦੋਂ ਨਿਆਣਿਆਂ ਦੇ ਪੈਸੇ ਲੱਗ।
2 1।
ਤੇ ਤੈਨੂੰ ਪਤਾ ਵਾ ਵੀ ਨਿਆਣਿਆਂ ਦੇ ਖਰਚੇ ਕਿੰਨੇ ਹੁੰਦੇ ਆ, ਹੋਣਾ ਵਾ ਵੀ ਖਰੇ ਸਭ ਕੋ ਨਿਆਣਿਆਂ ਤੇ ਲਾਈ ਜਾਣ ਡੇ ਆ ਹਨਾ, ਤੇ ਤਾਂ ਕਰਕੇ ਮੈਂ ਸੋਚਣ ਡਿਆ ਸੀ ਕਿ ਵੀ
ਯਾਰ ਦੋ ਪਾ ਦਿੰਦੇ।
ਹੁਣ ਤੁਹਾਨੂੰ ਪਤਾ ਉਹ ਯਾਰ ਮੈਂ ਬੋਲਣਾ ਵਾ।
ਤੁਸੀਂ ਮੈਨੂੰ ਕਿਹਾ ਵੀ ਤੁਸੀਂ ਕਹਿ ਦੀ ਚਲੋ ਠੀਕ, ਮੈਂ ਤਾਂ ਸ਼ੁਰੂ, ਚਲੋ ਅੱਗੇ।
ਲਵਲੀ ਕਿੱਥੋਂ ਸ਼ੁਰੂ ਹੋਣਾ ਸੀ ਸੀਨ ਭਲਾ?
ਜਰਾਬਾਂ ਤੋਂ ਚੁੱਕਣੀਆਂ ਵਾ ਬਾਅਦ ਚ।
ਉਹ ਚੁੱਕਣਾ ਗਈ ਆ।
2 1।
ਹੁਣ ਤੁਹਾਨੂੰ ਪਤਾ ਕੱਟ ਲਾ।
ਤੁਹਾਨੂੰ ਪਤਾ ਮੈਂ ਆਪਣੇ ਸੀਨ ਚ ਨਹੀਂ ਖਰਾਬ ਕਰਦਾ।
2 1।
ਮੇਰਾ ਪਤਾ ਕੀ ਯਾਰ ਇੰਨੇ ਸੀਨ ਨਹੀਂ ਕਰਨਾ ਖਰੇ, ਚਲੋ ਕਰਾਓ ਜਦੋਂ ਕਰਾਓ, ਪਤਾ ਸੀਨ ਲੇਟ ਹੋਣ ਡਿਆ ਥੋੜਾ।
ਚਲੋ।
2 1।
ਹੁਣ ਤੁਹਾਨੂੰ ਪਤਾ ਨਿਆਣੇ ਦੇ ਗਾਂਹ ਕਿੰਨੇ ਖਰਚੇ ਆ ਹਨਾ, ਤੇ ਹੁਣ ਮੰਨ ਲਾ 1000।
ਇਹ ਤਾਂ ਗੱਲ ਸਹੀ ਆ ਵੀ ਇਹ ਮੇਰੇ ਨਾਲ ਜ਼ਿਆਦਾ ਹੈਗੀ ਆ, ਗਲਤ ਹੋ ਗਿਆ।
ਆ ਵੀ ਹੁਣ ਸੰਗ ਸ਼ਰਮ ਚਾਹੀਦੀ ਆ, 2.5-3 ਮਹੀਨੇ ਵਿਆਹ ਨੂੰ ਹੋ ਗਏ ਆ ਤੇ ਉੱਠ ਕੇ ਤੇ ਮੈਂ ਕੋਈ ਕੰਮ ਧੰਦਾ ਕਰਾਂ। ਹੱਸਣ ਕਿਹੜੀ ਗੱਲ ਤੋਂ ਹੱਸ? ਉਹਨੂੰ ਆਪ ਹੀ ਸੰਗ ਸ਼ਰਮ ਚਾਹੀਦੀ ਆ ਵੀ ਮੇਰਾ ਹੁਣ ਘਰ ਵਾ, ਮੈਂ ਉੱਠਾਂ ਕੋਈ ਕੰਮ ਧੰਦਾ ਵੇਖਾਂ।
2 3। 2 3।
ਮੰਮੀ ਜੀ ਕੀ ਡੇ ਕਰਨ?
ਕੁਛ ਨਹੀਂ, ਸਬਜ਼ੀ ਬਣਾ ਕੇ ਹਟੀ ਸੀ।
ਤੇ ਉਹ ਮੈਨੂੰ ਭੁੱਖ ਲੱਗੀ ਸੀ ਤੇ ਰੋਟੀ ਪਾ ਦਿੰਦੇ ਹਾਂ। ਮੰਮੀ ਜੀ ਕਰ ਲਿਆ ਇਹ ਕੰਮ ਧੰਦਾ?
ਆਹੋ, ਕੰਮ ਧੰਦਾ ਡਏ ਆ ਕਰਨਾ।
ਤੇ ਭਾਬੀ?
ਭਾਬੀ ਹਵੇ ਝਾੜੂ ਲਾਉਣ ਡਈ ਆ ਬਾਹਰ।
ਰਸੋਈ ਦੀ ਤੇ ਲੱਗਦਾ ਕਰ ਲਈ ਆ ਸਫਾਈ।
ਅਸੀਂ ਤਾਂ ਕਰਨੀ ਆ, ਉਹ ਜਿਹੜੀ ਮਹਾਰਾਣੀ ਲਿਆਂਦੀ ਉਹਨੂੰ ਨਾ ਠਾਲੀ ਅੰਦਰੋਂ ਵੀ ਤੂੰ ਵੀ ਕੁਛ ਕਰ ਲਾ।
ਉਹ ਮੰਮੀ ਉਹਦੀ ਗੱਲ ਤੂੰ ਜਾਣਦੇ, ਮੈਨੂੰ ਰੋਟੀ ਦੇ ਪਾ ਕੇ ਤੂੰ, ਮੈਨੂੰ ਭੁੱਖ ਲੱਗੀ ਏ।
ਵੇ ਹੁਣ ਤੇ ਤੇਰਾ ਵਿਆਹ ਹੋ ਗਿਆ, ਅਜੇ ਵੀ ਰੋਟੀਆਂ ਤੈਨੂੰ ਮੈਂ ਹੀ ਪਾ ਪਾ ਕੇ ਦਵਾਂ? ਉਹ ਜਿਹੜੀ ਰਜਾਈ 'ਚ ਵੜੀ ਉਹਨੂੰ ਆਵਾਜ਼ ਮਾਰ ਕੇ ਲਿਆ।
ਓਏ ਉਹਦੇ ਲਾਗੋਂ ਹੀ ਆਇਆ ਵਾਂ, ਮੱਥਾ ਮਾਰ ਕੇ, ਹੈਨੀ ਉੱਠਦੀ।
ਤੇ ਨਹੀਂ ਉੱਠਦੀ ਤੇ ਫਿਰ ਅਸੀਂ ਹੁਣ ਕੀ ਕਰੀਏ?
ਉਹ ਮੈਂ ਤੇ ਉਹਨੂੰ ਆਖਿਆ ਵੀ ਉਹ ਦੋਵੇਂ ਜਣੀਆਂ ਲੱਗੀਆਂ ਵਾ ਕੰਮ ਧੰਦੇ।
ਆਹੋ।
ਤੇ ਤੂੰ ਵੀ ਜਾ ਕੇ ਕੋਈ ਨਾ ਕੋਈ ਕਰਦੇ ਜਾਂ ਸਬਜ਼ੀ ਕੱਟ ਦੇ ਜਾਂ ਬਣਾ ਦੇ।
ਤੂੰ ਆਪ ਸਿਆਣਾ ਵਾ, ਏਦਾਂ ਕਿੰਨਾ ਕੁ ਚਿਰ ਕੰਮ ਚੱਲੂਗਾ? ਉਹ ਹੁਣ ਲੋਹੇ ਦੀ ਤੇ ਨਹੀਂ ਬਣੀ, ਉਹਨੇ ਨਿਆਣਾ ਵੀ ਸਾਂਭਣਾ ਹੁੰਦਾ ਵਾ।
ਉਹ ਮੈਂ ਤੇ ਉਹਨਾਂ ਨੂੰ ਆਖਿਆ ਵਾ ਵੀ ਲਵਲੀਨ ਉੱਠਣ ਵਾਲੀ ਆ ਤੇ ਹੁਣ ਉਹਨੂੰ ਵੀ ਸਾਂਭਣਾ ਵਾ ਉਹਨੇ। ਉਹ ਨਹੀਂ।
ਮੇਰੀ ਸੁਣ ਲੈ ਗੱਲ, ਤੈਨੂੰ ਤੇ ਰੋਟੀ ਮੈਂ ਪਾ ਦਿੰਨੀ ਆ ਤੇ ਤੂੰ ਰੋਟੀ ਖਾ ਲਾ, ਤੇ ਜੇ ਤੂੰ ਕਵੇਂ ਨਾ ਵੀ ਉਹਦੇ ਵਾਸਤੇ ਅਸੀਂ ਦੋਵੇਂ ਜਾਣੀਆਂ ਪਕਾ ਕੇ ਰੋਟੀ ਰੱਖੀਏ, ਉਹ ਗੱਲ ਝੂਠੀ ਓ। ਉੱਠੇ ਤੇ ਪਕਾ ਲੇ ਤੇ ਖਾ ਲੇ।
ਓਏ ਅਸਲ 'ਚ ਪਤਾ ਮੰਮੀ ਗੱਲ ਕੀ ਆ, ਉੱਥੇ ਹੀ ਕੰਮ ਵਾਲੀਆਂ ਰੱਖੀਆਂ ਉਹਨਾਂ ਨੇ ਤੇ ਹੁਣ ਇੱਥੇ ਲੱਭਦੀ ਉਹ ਕੰਮ ਤੇ ਇੱਥੇ ਥੋੜੇ ਲੱਭਣੇ ਆ।
ਮੇਰੀ ਗੱਲ ਸੁਣ, ਪੇਕੇ ਦੇ ਸੌਰੀ ਇੱਥੇ
ਕਰ ਲਈ।
ਜਦੋਂ ਵਿਆਹ ਹੋ ਜੇ ਨਾ ਫਿਰ ਪੇਕਿਆਂ ਦੇ ਕੰਮ ਜਿਹੜੇ ਪੇਕੇ ਛੱਡ ਆਈਦੇ ਆ, ਤੇ ਗਾੜੀ ਜਿੱਦਾਂ ਦਾ ਪਰਿਵਾਰ ਹੋ ਜੇ ਨਾ, ਹਾਏ ਰੱਬਾ।
2 1।
ਭਾਜੀ।
2 1।
ਮੰਮੀ।
ਰੋਟੀ ਪਾ ਦੋ ਤੇ ਮੈਂ ਕਿਹਾ ਵੀ ਗਾੜੀ ਕਿਹੜੀਆਂ ਕੰਮ ਵਾਲੀਆਂ ਰੱਖੀਆਂ ਵਾ, ਉਹ ਬਾਹਰ ਸਫਾਈ ਕਰਨ ਡਈ ਆ, ਮੈਂ ਰਸੋਈ ਦਾ ਕੰਮ ਕਰਨ ਡਈ, ਤੂੰ ਰੋਟੀ ਪੱਕੀ ਵੀ ਨਹੀਂ ਪਾ ਕੇ ਦੇ ਸਕਦੀ ਤੈਨੂੰ?
ਆਹੋ, ਨਹੀਂ ਤੇ ਰੁਪਿੰਦਰ ਨੂੰ ਕਹਿ ਲੈਂਦਾ, ਮੇਰਾ ਚੂੜਾ ਆ ਗਿਆ ਹੁਣ ਯਾਰ।
ਚਲੋ ਜੀ, 2 1।
ਚਲੋ ਕੋਈ ਨਹੀਂ ਮੰਮੀ, ਜਿਹੜੀ ਵੀ ਗੱਲ
ਸੀਨ ਤਾਂ ਗੱਲ ਪੂਰੀ ਕਰ ਲਈ ਮੈਂ।
ਗੱਲ।
2 1।
ਕੋਈ ਗੱਲ ਨਹੀਂ ਮੰਮੀ ਜੀ, ਜਿਹੜੀ ਵੀ ਗੱਲ ਹੋਊਗੀ ਨਾ।